ਤੁਸੀਂ ਜੁੜ ਚੁੱਕੇ ਹੋ ਸਰਤਾਰ ਨਿਊਜ਼ ਚੈਨਲ ਦੇ ਨਾਲ ਤੇ ਮੈਂ ਸਰੋਵਰ ਰਹਿਣਾ ਜੀ ਦੋਸਤੋ ਅੱਜ ਅਸੀਂ ਪਹੁੰਚਿਆ ਜਿਲ੍ਹਾ ਬਠਿੰਡਾ ਦੇ ਪਿੰਡ ਗਿਆਨਾਂ ਦੇ ਵਿੱਚ ਜਿੱਥੇ ਕਿ ਗਊਸ਼ਾਲਾ ਤਿਆਰ ਹੋਈ ਹੈ ਤੇ ਗਊ ਬਾਂਸ ਨੂੰ ਬਚਾਉਣ ਦੇ ਲਈ ਇੱਕ ਗਊਸ਼ਾਲਾ ਖੋਲੀ ਜਾ ਰਹੀ ਹੈ ਗਿਆਨਾਂ ਪਿੰਡ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਦਵਾਂ ਮੈਂ ਇੱਕ ਵਾਰੀ ਤੁਹਾਡਾ ਕੰਮ ਚੱਲ ਰਿਹਾ ਮੇਰੇ ਵੀਰ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਜਿਹੜੀਆਂ ਤਸਵੀਰਾਂ ਦਿਖਾ ਦੇਣ ਜਿਹੜਾ ਗਊਸ਼ਾਲਾ ਦਾ ਕੰਮ ਚੱਲ ਰਿਹਾ ਹੈ ਇਹ ਜਿਹੜਾ ਹੈਗਾ ਗਿਆਨਾਂ ਪਿੰਡ ਤਲਵੰਡੀ ਤੋਂ ਘੱਟੋ ਘੱਟ 14 ਕਿਲੋਮੀਟਰ ਔਰ ਰਾਮਾ ਮੰਡੀ ਤੋਂ 9 ਕਿਲੋਮੀਟਰ ਦੀ ਦੂ ਅਪਾ ਅੰਦਰ ਚੱਲਦੇ ਆਂ ਵੀਰਾਂ ਨਾਲ ਗੱਲਬਾਤ ਵੀ ਕਰਾਂਗੇ ਜਿਹੜੀ ਗਊਸ਼ਾਲਾ ਦਾ ਸਾਡਾ ਕੰਮ ਚੱਲ ਰਿਹਾ ਹੈਗਾ ਇੱਥੇ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਅਪਾ ਇਹਨਾਂ ਨਾਲੇ ਵੀ ਗੱਲਬਾਤ ਕਰਾਂਗੇ ਵੀ ਗਊਸ਼ਾਲਾ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਹੈ ਵੀ ਕਿਸ ਚੀਜ਼ ਦੀ ਲੋੜ ਹੈਗੀ ਆ ਕਿੰਨਾ ਕੁ ਸਹਿਯੋਗ ਮਿਲ ਰਿਹਾ ਪਿੰਡ ਵਾਸੀਆਂ ਦਾ ਮਿਸਤਰੀ ਨਾਲ ਹੀ ਗੱਲ ਕਰ ਲੈਨੇ ਆਂ ਵੀਰ ਜੀ ਸੱਜਿਆ ਗੱਲ ਸਤਿ ਸ੍ਰੀ ਅਕਾਲ ਜੀ ਹਾਂ ਕਿਹੜਾ ਪਿੰਡ ਹੈ ਵੀਰ ਜੀ ਇਹ ਜੰਨਾ ਜੀ ਕੀ ਨਾਮ ਹੈ ਭਰਾ ਦਾ ਗਰਮੇਲ ਸਿੰਘ ਜੀ ਗਰਮੇਲ ਸਿੰਘ ਜੀ ਹਾਂ ਗਰਮੇਲ ਸਿੰਘ ਜੀ ਕੀ ਕਹਿਣਾ ਚਾਹੋਗੇ ਜਿਹੜੇ ਪਬਲਿਕ ਹੈ ਗਊਸ਼ਾਲਾ ਦੇ ਵਿੱਚ ਕਿੰਨਾ ਕੁ ਜੁਰੂ ਹੋ ਗਈ ਤੇ ਜੀ ਵੱਧ ਤੋਂ ਵੱਧ ਕਰਨ ਜੀ ਜੀ ਆਪਾ ਭੋਲਾ ਦਾਸ ਜੀ ਗਊਸ਼ਾਲਾ ਦੇ ਚੇਅਰਮੈਨ ਆਗੇ ਜੀ ਜੀ ਤੇ ਇਹ ਬਾਬਾ ਜੀ ਵਿਚਾਰੇ ਬਹੁਤ ਪ੍ਰਾਲਾ ਕਰਦੇ ਹੈਗੇ ਇਸ ਚੀਜ਼ ਦਾ ਜੀ ਜੀ ਤੇ ਇਹਦੇ ਵਿੱਚ ਮੰਨ ਵੀ ਬਾਬਾ ਜੀ ਨੂੰ ਸੰਗਤ ਦੀ ਵੀ ਲੋੜ ਹੈਗੀ ਜੀ ਜੀ ਤੇ ਦਾਨੀ ਸੱਜਣਾ ਦੀ ਵੀ ਲੋੜ ਹੈਗੀ ਤੇ ਇਹਦੇ ਵਿੱਚ ਬਾਬਾ ਜੀ ਨੂੰ ਮੰਨ ਕੇ ਚੱਲ ਵੀ ਇਹ ਗੰਗਾ ਦਾ ਮੰਨ ਵੀ ਉਹ ਕਰਦੇ ਆ ਇਹ ਸੇਵਾ ਸੇਵਾ ਕਰਦੇ ਹੈਗੇ ਬੋਲੋ ਤੂੰ ਬੋਲ ਜਿਵੇਂ ਆਪਾਂ ਗੱਲ ਕਰ ਲੰਨੇ ਆ ਵੀ ਗਊਆਂ ਨੂੰ ਲੋਕ ਟਰੱਕ ਪਰ ਪਰ ਬਾਹਰ ਲੈ ਕੇ ਜਾ ਰਹੇ ਆ ਜਿਹੜੇ ਗਊ ਹਤਿਆਰੇ ਹੈਗੇ ਆ ਉਹਨਾਂ ਨੂੰ ਤੇ ਇੱਕ ਪਾਸੇ ਜਿਹੜੇ ਗਊ ਸੇਵਕ ਹੈਗੇ ਉਹਨਾਂ ਨੂੰ ਕਿੰਨਾ ਕ ਫਰਕ ਦੇਖਦੇ ਤੁਸੀਂ ਫਰਕ ਤਾਂ ਹੀ ਉਹਦੇ ਵਿੱਚ ਹੈਗੇ ਹੈਗਾ ਗਊ ਸੇਵਕ ਮੰਨ ਕੇ ਹੀ ਘਟ ਬਹੁਤ ਜ਼ਿਆਦਾ ਗੇ ਤੇ ਵੀ ਰਾਹ ਦੇ ਵਿੱਚ ਜੇ ਕੋਈ ਲੰਗਰ ਲਾ ਕੇ ਲੋਕਾਂ ਨੂੰ ਰੋਟੀ ਪਾਣੀ ਖਵਾਉਂਦੇ ਹੈਗੇ ਤੇ ਉਹਦੇ ਵਿੱਚ ਹੱਥ ਦੇ ਦੇ ਰੋਕਦੇ ਆ ਉਹਨਾਂ ਨੂੰ ਤੇ ਉਹ ਖਾਂਦੇ ਨਹੀਂਗੇ ਤੇ ਗਊਆਂ ਕੰਨੀ ਲੋਕ ਝਾਕਦੇ ਨਹੀਂਗੇ ਹਾਂ ਜਿਵੇਂ ਤੁਸੀਂ ਗੱਲ ਕਰੀਏ ਵੀ ਹੱਥ ਦੇ ਦੇ ਰੋਕਦੇ ਆ ਪਰ ਢਿੱਡਾਂ ਵਾਲਿਆਂ ਨੂੰ ਰੋਕਦੇ ਆ ਪਰ ਜਿਹੜੀਆਂ ਗਊਆਂ ਹੈਗੀਆਂ ਜ਼ਿਆਦਾਤਰ ਦੇਖਦੇ ਆਪਾਂ ਕੂੜੇ ਕਚਰੇ ਦੇ ਵਿੱਚ ਮੂੰਹ ਮਾਰਦੇ ਨਜ਼ਰਾ ਆਉਂਦੇ ਆ ਪਰ ਦੂਜੇ ਪਾਸੇ ਆਪਾਂ ਉਹਨਾਂ ਨੂੰ ਗਊ ਮਾਤਾ ਵੀ ਕਹਿੰਦਾ ਪਰ ਹਨਾ ਕਿੰਨਾ ਫਰਕ ਆ ਵੀ ਇਹ ਇਸ ਤਰ੍ਹਾਂ ਦੇ ਲੋਕ ਕਿੱਡੇ ਘਟ ਹੈਗੇ ਆ ਕੀ ਕਾਰਨ ਬਣਦੇ ਵੀ ਇਹਨਾਂ ਜਿੰਦਾ ਘਟ ਕਿਉਂ ਹੈਗੇ ਫਿਰ ਇਹ ਘਟ ਤਾਂ ਹੀ ਫਿਰ ਇਹਦੇ ਵਿੱਚ ਵੀ ਲੋਕਾਂ ਦੀ ਥੋੜੀ ਜਿਹੀ ਮਨ ਇਹਹੀ ਪ੍ਰੋਬਲਮ ਆ ਵੀ ਲੋਕ ਇਹ ਚੀਜ਼ ਮਗਰ ਚੱਲਦੇ ਨਹੀਂਗੇ ਸਾਧੂ ਸੰਤੋ ਜਿਵੇਂ ਹੁਣ ਇਹ ਵਿਚਾਰੇ ਉਹ ਕਰਦੇ ਹੈਗੇ ਬਾਬਾ ਜੀ ਹੁਣ ਕਿ ਇੱਥੇ ਵੀ ਇਕੱਲੇ ਵਿਚਾਰੇ ਉਹ ਕਰਦੇ ਆ ਪਰਾਲਾ ਦੇਈ ਜਾਂਦੇ ਹੈਗੇ ਅ ਇਸ ਚੀਜ਼ ਦੇ ਜਿਵੇਂ ਕੋਹ ਸਾਲਤ ਤਿਆਰ ਕਰੀ ਨੇ ਮੈਂ ਇਹਦੇ ਵਿੱਚ ਗਾਰੇ ਦੀ ਜਾਂ ਪ੍ਰਾਣੀਆਂ ਈਟਾਂ ਨਾਲ ਕੰਢ ਰਹੇ ਆ ਇਸ ਟਾਈਮ ਤੇ ਕਿੰਨੇ ਕ ਸਹਿਯੋਗ ਦੀ ਲੋੜ ਹੈ ਦੇ ਦਾਨ ਨਹੀਂ ਸੱਜਣਾ ਉਹਨਾਂ ਨੂੰ ਕੀ ਕਹਾਂ ਕਿ ਕਿਸ ਚੀਜ਼ ਦੀ ਲੋੜ ਹੈ ਕਿ ਕਿਸ ਤਰ੍ਹਾਂ ਦਾ ਦਾਨ ਕੀਤਾ ਜਾਵੇ ਇੱਥੇ ਜੀ ਹੁਣ ਬੱਜਰੀ ਸੀਮੈਂਟ ਸਰਗਾ ਸਭ ਕਾ ਇਸੇ ਦੀ ਲੋੜ ਆਈ ਪੈਸੇ ਦੀ ਵੀ ਲੋੜ ਆਈ ਇੱਟ ਦੇ ਵੀ ਲੋੜਾਈ ਹਾਂ ਜਿਹੜੇ ਦਾਨੀ ਸੱਜਣ ਤੁਹਾਨੂੰ ਇਸ ਟਾਈਮ ਤੇ ਦੇਖ ਰਹੇ ਹੋ ਕੀ ਕਹੋਗੇ ਉਹਨਾਂ ਨੂੰ ਫਿਰ ਉਹਨਾਂ ਨੂੰ ਜੀ ਹੁਣ ਦੇਖ ਰਹੇ ਆ ਜਿਹੜੇ ਉਹਨਾਂ ਨੂੰ ਇਹੀ ਕਹਾਂਗੇ ਵੀ ਸਭ ਤੋਂ ਜ਼ਿਆਦਾ ਮਨਾਂ ਵੀ ਬਹੁਤ ਜ਼ਿਆਦਾ ਦਾਨ ਕਰੋ ਜੀ ਇੱਥੇ ਪੈਸਾ ਵੀ ਹੋਣਾ ਚਾਹੀਦਾ ਹੈਗਾ ਤੇ ਇੱਟ ਵੀ ਹੋਣੀ ਚਾਹੀਦੀ ਸਰਗਾ ਵੀ ਹੋਣਾ ਚਾਹੀਦਾ ਜੀ ਸਭ ਕਾਸੇ ਦੀ ਲੋੜ ਆ ਜੀ ਹਾਂ ਗਊ ਵੰਸ ਨੂੰ ਵੀ ਪਚਾਇਆ ਜਾ ਸਕੇ ਹਾਂ ਗਊ ਵੰਸ ਨੂੰ ਜੀ ਪਚਾਇਆ ਜਾ ਸਕਦਾ ਹੈ ਜੀ ਤੋਂ ਹਾਂ ਕਿਵੇਂ ਲੱਗਦਾ ਜਿਹੜੇ ਬਹੁਤ ਸਾਰੇ ਲੋਕ ਆਉਂਦੇ ਆ ਫਿਰ ਗੱਲਾਂ ਬਾਤਾਂ ਮਾਰ ਕੇ ਮੜ ਜਾਂਦੇ ਪਿੰਡ ਦੇ ਲੋਕਾਂ ਦਾ ਸਹਿਯੋਗ ਹੈ ਜਮੈਂ ਦਾ ਪਿੰਡ ਦੇ ਲੋਕਾਂ ਦਾ ਸਹਿਯੋਗ ਜੀ ਉਹ ਵਿੱਚ ਮਿਲਦਾ ਵੀ ਹੈਗਾ ਤੇ ਬਸ ਇਹ ਚੀਜ਼ ਨੂੰ ਜਦੋਂ ਚੀਜ਼ ਬਣ ਗਈ ਇਹ ਉਦੋਂ ਮਿਲੂਗਾ ਜ਼ਿਆਦਾ ਤਾਂ ਤੇ ਉਂ ਤਾਂ ਵੀ ਹਜੇ ਘੱਟ ਹੀ ਲੋਕ ਉਹ ਕਰਦੇ ਆ ਜੀ ਜਦੋਂ ਚੀਜ਼ ਤਿਆਰ ਹੋ ਜੇ ਫੇਰ ਲੋਕ ਆਉਂਦੇ ਆਗੇ ਵੀ ਪੈਸਾ ਆਉਣ ਲੱਗ ਗਿਆ ਜਾਂ ਕਿਸੇ ਪਾਸੋਂ ਹੁਣ ਇਹ ਜੀ ਜਨਾਬ ਜੇ ਅਸੀਂ ਆਪ ਗੱਲ ਕਰੀਏ ਵੀ ਗੱਡੀ ਨੂੰ ਤੱਕਾ ਲਾਉਣ ਵਾਲੇ ਬਹੁਤ ਘੱਟ ਮਿਲਦੇ ਜਦੋਂ ਗੱਡੀ ਸਟਾਰਟ ਹੋ ਜੇ ਤੇ ਚੜਨ ਵਾਲੇ ਤਾਂ ਬਹੁਤ ਮਿਲਦੇ ਆ ਨਾ ਹੀ ਤੱਕਾ ਲਾਉਣ ਵਾਲੇ ਘੱਟ ਮਿਲਦੇ ਆ ਜੀ ਹਾਂ ਜੇ ਆਪ ਗੱਲ ਕਰੀਏ ਵੀ ਬਠਿੰਡੇ ਤੋਂ ਜਾਂ ਆਪ ਤਲਵੰਡੀ ਸਾਬੋ ਤੋਂ ਰਾਮਾ ਮੰਡੀ ਤੋਂ ਇਹ ਗਿਆਨਾ ਪਿੰਡ ਆਉਣਾ ਹੋਵੇ ਕਿੱਧਰ ਕਿੰਨੇ ਕਿਲੋਮੀਟਰ ਪੈਂਦੇ ਤੇ ਕਿੱਧਰ ਦੀ ਰਸਤਾ ਹੈਗਾ ਇਹ ਜੀ ਆਪਣਾ ਤਿੰਨੇ ਮੰਡੀਆਂ ਕਾਲਿਆ ਵਾਲੀ ਰਾਮਾ ਤੇ ਤਲਵੰਡੀ ਸਾਬੋ ਤਲਵੰਡੀ ਸਾਬੋ ਥੋੜੀ ਜੀ ਇਹ ਮੰਡਗਾ ਨਾ ਵੀ 2 ਕਿਲੋਮੀਟਰ ਦਾ ਫਰਕ ਆ ਵੀ ਦੂਰ ਪੈਂਦੀ ਹੈਗੀ ਤੇ ਨੂੰ 12 14 12 ਤੀ ਸਹੀ ਹੈ ਜੀ ਜੀ ਹਾਂ ਨਾ ਹੋਰ ਵੀ ਵੀਰ ਜੀ ਖੜੇ ਆ ਪਉਣਾ ਤੋਂ ਪੁੱਛ ਰਹੇ ਨੇ ਵੀਰ ਜੀ ਤੁਹਾਡਾ ਕੀ ਨਾਮ ਆ ਵੀਰ ਜੀ ਤੁਹਾਡਾ ਕੀ ਨਾਮ ਆ ਨਾ ਨਾ ਪਾਲਾ ਸਿੰਘ ਜੀ ਹਾਂ ਪਾਲਾ ਸਿੰਘ ਜੀ ਕਿਵੇਂ ਦੇਖਦੇ ਹੋ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਕਿ ਗਊਆਂ ਨੂੰ ਹਤਿਆਰ ਹਤਿਆਰੇ ਲੋਕ ਐ ਜਿਹੜੇ ਤੇ ਔਰ ਇੱਕ ਗਊਆਂ ਨੂੰ ਗਊ ਮੰਦ ਦੀ ਸੇਵਾ ਕਰਦੇ ਆ ਗਊਆਂ ਵਾਸਤੇ ਘਰ ਬਣਾ ਰਿਹਾ ਇੱਕ ਤੇ ਮੈਡੀਕਲ ਵੀ ਖੋਲ ਰਿਹਾ ਮੈਂ ਸੁਣਿਆ ਵੀ ਗਊਆਂ ਜਿਹੜੀਆਂ ਹੈਂਡੀਕੈਪਟ ਉਹਨਾਂ ਨੂੰ ਦਵਾਈਆਂ ਵੀ ਇੱਥੇ ਦਿੱਤੀਆਂ ਜਾਇ ਕਰਨਗੀਆਂ ਜਾਂ ਇੱਥੇ ਉਹਨਾਂ ਵਾਸਤੇ ਹਸਪਤਾਲ ਖੋਲ੍ਹਿਆ ਜਾ ਰਿਹਾ ਹੈ ਇੱਥੇ ਉਹਨਾਂ ਨੂੰ ਰੋਸ਼ਨ ਪਾਣੀ ਖਾਣਾ ਪੀਣਾ ਸਾਰਾ ਇੱਥੇ ਮਿਲੂਗਾ ਔਰ ਇੱਕ ਪਾਸੇ ਲੋਕ ਹਤਿਆਰੇ ਆ ਤੇ ਇੱਕ ਪਾਸੇ ਲੋਕ ਉਹਨਾਂ ਦੀ ਪੂਜਾ ਕਰਦੇ ਕਿ ਮੈਂ ਉਹਨਾਂ ਦੇ ਤੇ ਇਹਨਾਂ ਦੇ ਕਿੰਨਾ ਫਰਕ ਦੇਖਦੇ ਇਹਨਾਂ 'ਚ ਵੀ ਪੂਰਾ ਫਰਕ ਹੀ ਹੈ ਚੀਜ਼ ਹੈ ਜੀ ਕਿੱਥੇ ਵਿਚਾਰੀਆਂ ਵੱਡੀਆਂ ਟੁੱਫੀਆਂ ਛੜਕਾਂ ਤੇ ਪਿੰਗਾਂ ਹੁੰਦੀਆਂ ਤੇ ਕਿੱਥੇ ਵਿਚਾਰੀਆਂ ਖਾਤਰ ਇੰਤਜ਼ਾਮ ਹੋਈ ਜਾਂਦਾ ਹੈ ਜੀ ਬਾਬਾ ਭੋਲਾ ਦਾਸ ਬੁਣਾਰਿਆ ਸੀ ਕੌਸਲਾ ਹਾਂ ਬਾਬਾ ਜੀ ਨੇ ਫਿਰ ਲੋਕਾਂ ਦਾ ਸਹਿਯੋਗ ਕਿੰਨਾ ਕਿ ਮਿਲ ਰਿਹਾ ਸਮਝੋ ਦੇ ਵੀ ਜਾਂਦੇ ਵਿੱਚ ਬੰਦੇ ਹੁੰਦੇ ਵੀ ਇਹੋ ਜਿਹੀ ਕੋਈ ਕਿਵੇਂ ਕੀ ਫਰਕ ਹੁੰਦਾ ਚੀਜ਼ ਆ ਹਾਂ ਜਿਹੜੀ ਤੁਸੀਂ ਗੋਸਾਲਾ ਤਿਆਰ ਕਰ ਰਹੇ ਹੋ ਕਿੰਨੇ ਕ ਏਰੀਆ ਦੇ ਵਿੱਚ ਹੈਗੀ ਇਹ ਇਹ ਜੀ ਕਿਹਦੀ 2 ਕਨਾਲਾਂ 2 ਕਨਾਲਾਂ ਤੁੱਤੇ ਆ ਜੀ ਜੀ ਜੇ ਆਪਾਂ ਗੱਲ ਕਰੀਏ ਵੀ ਫਿਰ ਹਾਲ ਇਸ ਟਾਈਮ ਤੇ ਆਪ ਦੇਖ ਰਹੇ ਹੋ ਤੁਸੀਂ ਤਿਆਰ ਵੀ ਕਰ ਰਹੇ ਹੋ ਮਿਹਨਤ ਵੀ ਕਰ ਰਹੇ ਹੋ ਬਾਬਾ ਜੀ ਵੀ ਮਿਹਨਤ ਕਰ ਰਿਹਾ ਪਰ ਉਹਨਾਂ ਮਟੀਰੀਅਲ ਇਥੇ ਨਹੀਂ ਹੈਗੇ ਜਿੰਨਾ ਲੋੜ ਆ ਚਾਹੀਦਾ ਹਾਂ ਜਿਹੜੇ ਦਾਨ ਨਹੀਂ ਸੱਜਣ ਤੁਹਾਨੂੰ ਦੇਖ ਰਹੇ ਆ ਉਹਨਾਂ ਨੂੰ ਕੀ ਕਹੋਗੇ ਕਿਸ ਤਰ੍ਹਾਂ ਦਾ ਦਾਨ ਕਰਨਾ ਚਾਹੀਦਾ ਉਹ ਜੀ ਕੋਈ ਸਿਮੈਂਟ ਦੇ ਦੇ ਕੋਈ ਸਰਗਾ ਦੇ ਦੇ ਕੋਈ ਕੁਛ ਵੀ ਚੀਜ਼ ਦੇ ਸਕਾ ਜੀ ਤੇ ਇਟਾਂ ਦੇ ਪੈਸਾ ਦੇ ਦੇ ਜੀ ਜੀ ਕੋਈ ਆਪਣੇ ਬਾਬਾ ਗਜੀ ਲੈ ਆਊਗਾ ਸਮਾਨ ਹੌਲੀ ਹੌਲੀ ਠੀਕ ਹੈ ਠੀਕ ਹੈ ਤੁਹਾਡੀ ਗੱਲ ਜੀ ਬਿਲਕੁਲ ਦੋਸਤੋ ਤੁਸੀਂ ਸੁਣੀ ਚੱਕੇ ਹੋ ਇੱਥੇ ਮਿਸਤਰੀ ਵੀਰ ਜੀ ਲੱਗੇ ਹੋਇਆ ਕੰਮ ਕਰੀ ਜਾਂਦੇ ਤੁਹਾਨੂੰ ਇੱਕ ਵਾਰ ਮੈਂ ਤਸਵੀਰਾਂ ਫੇਰ ਦਿਖਾ ਦੇਵਾਂ ਜਿਹੜਾ ਇੱਥੇ ਗਾਰੇ ਦੇ ਨਾਲ ਜਿਹੜੀਆਂ ਕੰਨਾਂ ਕੱਢੀਆਂ ਜਾ ਰਹੀਆਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੈਂ ਅੱਗੇ ਹੋਰ ਵੀ ਲੈ ਕੇ ਚੱਲਦਾ ਤੁਹਾਨੂੰ ਸੂਰਾ ਦਿਖਾ ਦੇਵਾਂ ਤੁਹਾਨੂੰ ਮੈਂ ਇੱਕ ਵਾਰ ਵੀ ਜਿਹੜਾ ਇੱਥੇ ਗਊਸ਼ਾਲਾ ਤਿਆਰ ਹੋ ਰਹੀ ਹੈ ਬਠਿੰਡਾ ਦੇ ਨੇੜਲੇ ਪਿੰਡਾਂ ਗਿਆਨਾ ਗਿਆਨਾ ਪਿੰਡ ਦੇ ਵਿੱਚ ਜਿਹੜੀ ਕਾਫੀ ਜਿਹ ਜਿਹੜੇ ਵੀ ਦਾਨੀ ਸੱਜਣ ਵੀਰ ਐਸ ਟਾਈਮ ਤੇ ਇਸ ਵੀਡੀਓ ਨੂੰ ਦੇਖ ਰਹੇ ਆ ਉਹ ਜਰੂਰ ਵੱਧ ਤੋਂ ਵੱਧ ਦਾਨ ਕਰਨ ਤਾਂ ਕਿ ਜਿਹੜੀ ਇਹ ਗਊਸ਼ਾਲਾ ਵਧੀਆਂ ਚੱਲ ਸਕੇ ਜਿਹੜੀ ਗਊ ਦਾ ਵੰਸ਼ ਨੂੰ ਬਚਾਇਆ ਜਾ ਸਕੇ ਆਏ ਦਿਨ ਦੇ ਟਰੱਕਾਂ ਦੇ ਟਰੱਕ ਪਰ ਕੇ ਗਊ ਹਤਿਆਰੇ ਗਊਆਂ ਨੂੰ ਲੈ ਕੇ ਇਧਰ ਉਧਰ ਜਾਂਦੇ ਆ ਤਾਂ ਬਿਲਕੁਲ ਇਸ ਤਰ੍ਹਾਂ ਦੇ ਜਿਹੜੇ ਦਾਨੀ ਸੱਜਣਾ ਉਹਨਾਂ ਨੂੰ ਕਿਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਗਊ ਵੰਸ਼ ਨੂੰ ਬਚਾਉਣ ਦੇ ਲਈ ਦਾਨ ਜਰੂਰ ਕਰਨਾ ਚਾਹੀਦਾ ਜਿਵੇਂ ਇੱਕ ਵੀਰ ਜੀ ਨੇ ਵੀ ਦੱਸਿਆ ਸੀ ਉਹਨਾਂ ਨੇ ਕਾਰਾ ਰੋਕ ਰੋਕ ਕੇ ਖਾਣਾ ਨਹੀਂ ਲਈ ਰੋਕ ਦਿਆ ਪਰ ਇੱਕ ਪਾਸੇ ਜਿਹੜੀਆਂ ਗਊਆਂ ਹੈਗੀਆਂ ਵੀਰ ਜੀ ਨੇ ਦੱਸਿਆ ਰੋਡਾਂ ਦੇ ਉੱਤੇ ਰੋਲ ਰਹੀਆਂ ਐ ਕੂੜੇ ਦੇ ਵਿੱਚੋਂ ਖਾਣਾ ਖਾ ਰਹੀਆਂ ਤੇ ਆਪਾਂ ਅੱਗੇ ਬਾਬਾ ਜੀ ਕੋਲੇ ਵੀ ਚੱਲਦੇ ਭੋਲਾ ਜੀ ਦਾ ਜੀ ਕੋਲੇ ਵੀ ਕੀ ਕਹਿੰਦੇ ਨੇ ਤੇ ਆਓ ਉਹਨਾਂ ਤੋਂ ਵੀ ਸੁਣਦੇ ਆ ਕੀ। ਤੁਹਾਨੂੰ ਇਸ ਟਾਈਮ ਤੇ ਲੈ ਕੇ ਪਹੁੰਚੇ ਆਂ ਸੰਤ ਬਾਬਾ ਭੋਲਾ ਦਾਸ ਜੀ ਬੋਰੀ ਵਾਲਾ ਜੀ ਦੇ ਕੋਲ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਇੰਟਰਨੈਸ਼ਨਲ ਇੰਡੀਆ ਦੇ ਗੋਡੇ ਚੇਅਰਮੈਨ ਪਰਸਨ ਲਗਾਏ ਹੋਇਆ ਤੇ ਆਪਾਂ ਅੰਦਰ ਚੱਲਦੇ ਆ ਉਹਨਾਂ ਨਾਲ ਗੱਲਬਾਤ ਕਰਾਂਗੇ ਮੇਰੇ ਸਾਥੀ ਲੱਗੂਗਾ ਵੀ ਨਾਲ-ਨਾਲ ਮੇਰੇ ਆ ਕੇ ਅੰਦਰ ਖੜਾ ਰਵੇ ਤਾਂ ਆਪਾਂ ਅੰਦਰ ਚੱਲਦੇ ਆ ਬਾਬਾ ਜੀ ਕੋਲ ਉਹਨਾਂ ਨਾਲ ਗੱਲਬਾਤ ਕਰ ਬਿਜੇ ਦਾ ਮਨ ਦੇ ਵਿੱਚ ਖਿਆਲ ਆਉਂਦਾ ਫਿਰ ਸਰ ਕਿਸ ਤਰ੍ਹਾਂ ਖਿਆਲ ਆਉਂਦਾ ਉਹਨਾਂ ਦੇ ਇਹਦਾ ਆਪਾਂ ਗਊਆਂ ਦੀ ਰੱਖਿਆ ਕੀਤੀ ਅੰਦਰ ਚੱਲਦੇ ਤੇ ਕੋਲੀਏ ਪਹ ਦਰਵਾਜ਼ਾ ਤੇ ਤੁਹਾਨੂੰ ਦਿਖਾ ਦਈਏ ਅੰਦਰ ਇੱਥੇ ਬਾਬਾ ਜੀ ਬੈਠੇ ਹੈ ਬਾਬਾ ਜੀ ਦਾ ਆਫਿਸ ਹੈਗਾ ਇਹ ਤੇ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਬਾਬਾ ਜੀ ਆਰਾਮ ਕਰ ਰਹੇ ਹੈਗੇ ਇਸ ਟਾਈਮ ਤੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਜਿਹੜਾ ਮਨ ਦੇ ਵਿੱਚ ਖਿਆਲ ਆਉਂਦਾ ਗਊ ਕੰਸ ਦੇ ਲਈ ਸੇਵਾ ਕਰਨ ਦਾ ਬਾਬਾ ਜੀ ਸਭ ਤੋਂ ਪਹਿਲਾਂ ਤਾਂ ਆਰਾਮ ਆਰਾਮ ਹਾਂ ਬਾਬਾ ਜੀ ਜੇ ਆਪਾਂ ਗੱਲਬਾਤ ਕਰੀਏ ਤਾਂ ਜਿਹੜਾ ਗਊਸ਼ਾਲਾ ਦਾ ਕੰਮ ਚੱਲ ਰਿਹਾ ਹੈ ਤਾ ਮੰਦਿਰ ਚ ਖਿਆਲ ਕਿਸ ਤਰ੍ਹਾਂ ਹੁੰਦਾ ਹੁੰਦਾ ਵੀ ਆਪਾਂ ਗਊਸ਼ਾਲਾ ਚਲਾਉਣੀ ਹੈ ਕਿਉਂ ਖਿਆਲ ਹੈ ਮੰਦਿਰ ਵਿੱਚ ਸਰ ਜੀ ਕੋਲ ਖਿਆਲ ਦਾ ਸਭ ਤੋਂ ਵੱਡੀ ਗੱਲ ਇਹ ਹੈ ਵੀ ਜੋ ਸਾਡੀ ਉਦਾਸੀਨ ਸੰਪਰਦਾਏ ਸਾਧੂ ਹੈ ਜੋ ਵੀ ਸੰਤੂ ਆਧਮ ਹੋਇਆ ਬਾਬਾਏ ਨਾਲ ਤੋਂ ਦੀ ਚਲਾਈ ਹੋਈ ਰੀਤੀ ਇਹ ਹੈ ਕਿ ਸਾਡੀ ਉਦਾਸੀਨ ਸੰਪਰਦਾਏ ਦੇ ਜੋ ਵੀ ਸਾਧੂ ਸੰਤੋਹ ਤੋਂ ਨੇ ਗਊ ਗਰੀਬ ਜੀ ਰੱਖਿਆ ਕਰਨਾ ਜੀ ਜੀ ਗੁਰਬਾਣੀ ਦਾ ਪ੍ਰਚਾਰ ਕੀਤਾ ਮਹਾਪੁਰਸ਼ਾਂ ਨੇ ਪਹਿਲਾਂ ਪ੍ਰਾਣੀ ਸਵੇ ਤੁਪ ਗੁਰਬਾਣੀ ਦਾ ਪ੍ਰਚਾਰ ਕਰਨ ਦਾ ਸਾਧੂ ਦਾ ਫਰਜ਼ ਹੈ ਧਰਮ ਹੈ ਜੀ ਜੀ ਦੂਸਰਾ ਹੁਣ ਗਊ ਹੱਤਿਆ ਬਹੁਤ ਹੋ ਰਹੀ ਹੈ ਹੁਣ ਹਰ ਇੱਕ ਥਾਂ ਤੇ ਅਗਲਾ ਗੈਰ ਹੁੰਦਾ ਹੈ ਉੱਥੇ ਆਪਾਂ ਸਵਾੱਟਾ ਵੰਡਦੀਏ ਇੱਥੇ ਆਪਾਂ ਚੱਪਲਾ ਵੰਡਦੀਏ ਉਹ ਵੰਡਦੀਏ ਦੇਖੋ ਜੀ ਉਹ ਤਾਂ ਠੀਕ ਹੈ ਇਨਸਾਨ ਦੇ ਬੱਚੇ ਆ ਬੋਲ ਲੈਣਗੇ ਉਹ ਲੋਕੀ ਮੰਗ ਲੈਣਗੇ ਪਰ ਇਹ ਕਣਕ ਝੋਨਾ ਜਾਨਵਰ ਇਹ ਬੋਲ ਨਹੀਂ ਸਕਦੇ ਜੀ ਜੀ ਜੇ ਅਸੀਂ ਕਣਕ ਝੋਨਾ ਜਾਨਵਰ ਦੀ ਸੇਵਾ ਹੀ ਨਾ ਕਰਾਂਗੇ ਫਿਰ ਸਾਨੂੰ ਸਾਧੂ ਬਣਦੇ ਨਹੀਂ ਜੀ ਜੀ ਕਰਮ ਤੇ ਧਰਮ ਦਾ ਕਰਮ ਹੋ ਸਕਦਾ ਹੈ ਕਿਵੇਂ ਦੇਖਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਆਏ ਦਿਨ ਹਤਿਆਰੇ ਗੱਡੀਆਂ ਘਰ ਘਰ ਕੇ ਪਿਛਲੇ ਦਿਨ ਵੀ ਟੀਵੀ ਚੈਨਲਾਂ ਤੇ ਆਪਾਂ ਦੇਖਦੇ ਆਂ ਬੜੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਕਿਸਤਾ ਦੇਖਦੇ ਉਹਨਾਂ ਲੋਕਾਂ ਦੇ ਵਿੱਚ ਫਰਕ ਇੱਕ ਸਾਧੂ ਸੰਤਾਂ ਦੇ ਵਿੱਚ ਮਹਾਤਮਾ ਦੇ ਵਿੱਚ ਜਿਹੜੇ ਫਰਕ ਹੁੰਦਾ ਕਿੰਨਾ ਕ ਫਰਕ ਹੁੰਦਾ ਉਹਨਾਂ ਲੋਕਾਂ ਦੇ ਵਿੱਚ ਦੇਖੋ ਫਰਕ ਦੀ ਗੱਲ ਤਾਂ ਜੇ ਆਪਾਂ ਕਰੀਏ ਤਾਂ ਇੱਕ ਤੁਲਸੀਦਾ ਜੀ ਦੀ ਇੱਕ ਪੰਕਤੀ ਆਉਂਦੀ ਹੈ ਜੀ ਜੀ ਉਹਨਾਂ ਨੇ ਲਿਖਿਆ ਕਿ ਸੁਤਧਾਰਾ ਧਨ ਲక్ష్ਮੀ ਪਾਪੀ ਕਹਿੰਦੇ ਹੋਏ ਸੰਤੋ ਸੁ ਸੰਤ ਸਮਾਧ ਨੂੰ ਅਲਕੀ ਕਥਾ ਤੁਲਸੀ ਦਰਲੋਏ ਆ ਜਿਹੜੀਆਂ ਕੋਠੀਆਂ ਗੱਡੀਆਂ ਜ਼ਮੀਨਾਂ ਜਾਇਦਾਦਾਂ ਧੀਆਂ ਪੁੱਤ ਜਨਾਨੀ ਗੱਡੀਆਂ ਜੋ ਵੀ ਐ ਸ਼ੋ ਨਾਮ ਜ਼ਿੰਦਗੀ ਦਾ ਇਹ ਤਾਂ ਪਾਪੀ ਲੋਕਾਂ ਕੁਲ ਵੀ ਹੈਗਾ ਤੇ ਜਿਹੜੇ ਧਰਮੀ ਲੋਕ ਆ ਉਹ ਤੜਕੇ ਉੱਠ ਕੇ ਪਹਿਲਾਂ ਜਿੰਨਾਂ ਕੋਲੇ ਆਹ ਧਰਮ ਦਾ ਹੈ ਸਚਾਈ ਦਾ ਹੱਕ ਸੱਚ ਦੀ ਕਮਾਈ ਆ ਉਹ ਪਹਿਲਾਂ ਔਰਤਾਂ ਦੇ ਮਲੇ ਉੱਠ ਕੇ ਗਊਸ਼ਾਲਾ ਜਾਂਦੇ ਕੋਈ ਦਰਵੇਸ਼ਾਂ ਨੂੰ ਦੁੱਧ ਪਾਉਂਦਾ ਕੋਈ ਉਹਨਾਂ ਨੂੰ ਬਿਸਕੁਟ ਪਾਉਂਦਾ ਕੋਈ ਗਰੀਬਾਂ ਨੂੰ ਤੜਕੇ ਸੁੱਤੇ ਪਿਆ ਨੂੰ ਜਿਹੜੇ ਪਾਰਕਾਂ 'ਚ ਰੋੜਾਂ ਦੇ ਉੱਪਰ ਸਟੇਸ਼ਨਾਂ ਤੇ ਗਰੀਬ ਗੁਰੂ ਕੇ ਕੋਲ ਨੂੰ ਚਾਹ ਪੀਉਂਦਾ ਤੇ ਸਾਧੂ ਦਾ ਕਰਮ ਹੈ ਕਿ ਅਸੀਂ ਸਭ ਤੋਂ ਪਹਿਲਾਂ ਗਊ ਮਾਤਾ ਕਿਉਂਕਿ ਗਊ ਮਾਤਾ ਅਗਰ ਨਾ ਹੁੰਦੀ ਅੱਜ ਇਸ ਸੰਸਾਰ ਦੇ ਵਿੱਚ ਕੋਈ ਜੀਵ ਨੇ ਜਨਮ ਹੀ ਨਹੀਂ ਲੈਣਾ ਸੀ ਜੀ ਜੀ ਇੱਕ ਬਹੁਤ ਵੱਡੀ ਗੱਲ ਹੈ ਜਿੰਨਾ ਸਾਨੂੰ ਅਨੁਭਵ ਆ ਸਾਨੂੰ ਦੱਸਦੇ ਆ ਕਿ ਸਭ ਤੋਂ ਪਹਿਲਾਂ ਮਾਤਾ ਹੈ ਤਾਂ ਦੀ ਮਾਤਾ ਦੂਸਰੀ ਮਾਤਾ ਗਊ ਮਾਤਾ ਤੀਸਰੀ ਮਾਤਾ ਸਾਨੂੰ ਜਿਹਨੇ ਜਨਮ ਦਿੱਤਾ ਸਾਡੀ ਜਨਮ ਦੇਣ ਵਾਲੀ ਮਾਤਾ ਉਸ ਸਮੇਂ ਉਹਨੇ ਜਨਮ ਲਿਆ ਜੇਕਰ ਧਰਤੀ ਮਾਤਾ ਨੇ ਗਊ ਮਾਤਾ ਦਾ ਕਾਮਤੀ ਨੂੰ ਗਊ ਦਾ ਰੂਪ ਧਾਰਨ ਕੀਤਾ ਜਿੰਨਾ ਤੁਸੀਂ ਗ੍ਰੰਥ ਪੜ੍ਹੇ ਜਦੋਂ ਗਊ ਧਰਤੀ ਮਾਤਾ ਨੇ ਕਾਮਤੀ ਨੂੰ ਗਊ ਦਾ ਰੂਪ ਧਾਰਨ ਕਰਕੇ ਵਿਸ਼ਨੂੰ ਭਗਵਾਨ ਦੇ ਕੋਲ ਜਾ ਕੇ ਗਏ ਰਿਹਾ ਵਿਸ਼ਨੂੰ ਭਗਵਾਨ ਜੀ ਨੇ ਪਲਕ ਚੜ੍ਹ ਕੇ ਅੱਖਾਂ ਖੋਲੀਆਂ ਬੋਲੇ ਮਾਤਾ ਤੁਸੀਂ ਕਿਵੇਂ ਕੋਲੇ ਮੇਰੇ ਆਉਣ ਦਾ ਕਾਰਨ ਇਹ ਹੈ ਕਿ ਧਰਤੀ ਦੇ ਉੱਪਰ ਬਹੁਤ ਵੱਡਾ ਅਤਿਆਚਾਰ ਜਿਹੜੇ ਜਨ ਜਨਾਤ ਰਾਖਸ਼ਾ ਉਹ ਕਰੀ ਜਾਂਦੇ ਆ ਜੀ ਜੀ ਸੋ ਰਿਸ਼ੀਆ ਮੁੰਨੀਆਂ ਨੂੰ ਵੀ ਬੜਾ ਅਤਿਆਚਾਰ ਹੋਈ ਜਾਂਦਾ ਫਿਰ ਉਸ ਸਮੇਂ ਵਿਸ਼ਨੂੰ ਭਗਵਾਨ ਨਾਲ ਤੁਰੇ ਗਊ ਮਾਤਾ ਨੇ ਅਦਰ ਕੰਮ ਤੇ ਨੂੰ ਦਾ ਧਰਤੀ ਮਾਤਾ ਦੇ ਕੰਮ ਤੇ ਨੂੰ ਦਾ ਰੂਪ ਧਾਰ ਦਿੱਤਾ ਫਿਰ ਸ਼ੇਸ਼ੌਕਰ ਮਹਾਰਾਜ ਕੋਲੇ ਗਏ ਉਸ ਤੋਂ ਬਾਅਦ ਕੰਦ ਦੇ ਮੌਂਦਾ ਕੰਦ ਦੇ ਨੂੰ ਪਸੂ ਨੂੰ ਹੋਇਆ ਜੋ ਵੀ ਗ੍ਰਿਸ਼ਟ ਜੀਵਨ ਚੱਲਿਆ ਖਦਰ ਧਰਤੀ ਮਾਤਾ ਹੀ ਇਹ ਉਪਰਾਲਨਾ ਕਰਕੇ ਗਊ ਮਾਤਾ ਰੂਪ ਧਾਰਨ ਨਾ ਕਰਦੀ ਤਾਂ ਅੱਜ ਅਸੀਂ ਇਹ ਸੰਸਾਰ 'ਚ ਕਿਸੇ ਨੇ ਨਹੀਂ ਹੋਣਾ ਸੀ ਜੀ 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 ਬਾਬਾ ਜੀ ਮੈਂ ਇੱਕ ਹੋਰ ਗੱਲ ਪੁੱਛਣੀ ਚਾਹਨਾ ਇੱਕ ਵੀਰ ਜੀ ਦਾ ਗਊ ਸ਼ਾਲਾ ਦੇ ਜਿਹੜੇ ਕੰਮ ਕਰ ਰਹੇ ਸੀ ਕਰਮਚਾਰੀ ਸੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਉਹਨਾਂ ਨੇ ਕਿ ਹੈ ਵੀ ਜਿਹੜੇ ਢਿੱਡੋਂ ਭੁੱਖੇ ਹੁੰਦੇ ਉਹਨਾਂ ਨੂੰ ਕੁਝ ਨਹੀਂ ਖਾਣਾ ਦਿੰਦਾ ਜਿਹੜੇ ਕਾਰਾਂ ਦੇ ਵਿੱਚ ਆਉਂਦੇ ਲੰਗਰ ਲੱਗਿੰਦੇ ਰੋੜਾਂ ਦੇ ਹੱਥ ਮਾਰ-ਮਾਰ ਕੇ ਉਹਨਾਂ ਨੂੰ ਲੰਗਰ ਖਿੱਚਾ ਜਾਂਦਾ ਪਰ ਉਹ ਅੱਗੋਂ ਕਹਿ ਦੇਵੇ ਅਸੀਂ ਨਹੀਂ ਰੋਕਦੇ ਪਰ ਕਹਿੰਦੇ ਜਿਹੜੀ ਗਊਆਂ ਤੇ ਗਊਆਂ ਨੂੰ ਦੇਖਦੇ ਹੋਏ ਜਿਹੜੇ ਕਚਲੇ 'ਚ ਮ ਉਹਨਾਂ ਨੂੰ ਦੇਖਦੇ ਹੋਏ ਉਹ ਗੁਰੂ ਜੀ ਨੇ ਕਹਿੰਦੇ ਇਸ ਤਰ੍ਹਾਂ ਦਾ ਜਿਹੜਾ ਅਪਰਾਲਾ ਪੈਣਾ ਹੈ ਤਾਂ ਕਿਵੇਂ ਲੱਗਦਾ ਉਹਨਾਂ ਲੋਕਾਂ ਦੇ ਵਿੱਚ ਵੀ ਭੁੱਖਿਆਂ ਨੂੰ ਅਤੇ ਰੱਜਿਆਂ ਨੂੰ ਕਿੰਨਾ ਫਰਕ ਇੰਨੇ ਦੇ ਵਿੱਚ ਹੈ ਇਹ ਹੀ ਉਹਨਾਂ ਨੇ ਜਿਹੜੀ ਗੱਲ ਦੱਸੀ ਹੈ ਤੁਸੀਂ ਸੇਵਾਦਾਰਾਂ ਕੋਲ ਗਏ ਹੋ ਸੀ ਲੋਸ਼ਾ ਦਾ ਚ ਅਸੀਂ ਬਠਿੰਡਾ ਤੋਂ ਇੱਕ ਰੋਡ ਜਾ ਰਹੀ ਸੀ ਜੋ ਬਠਿੰਡਾ ਦੀ ਜੋ ਆਪਣੀ ਰਿੰਗ ਰੋਡ ਆ ਰਿੰਗ ਰੋਡ ਦੇ ਨੀਚੇ ਕੰਕਰੀਟ ਦੇ ਥਲੇ ਨਾ ਬਹੁਤ ਜਿਆਦਾ ਮੰਨ ਲਓ ਆਪਣੇ ਆਵਾਰਾ ਪਸ਼ੂ ਇਕੱਠੇ ਗਊ ਮਤਾ ਬਹੁਤ ਜੀ ਜੀ ਉਸੀ ਉਸ ਜਗ੍ਹਾ ਤੇ ਕਿ ਦੀ ਖੇਤ ਚ ਕਣੀਆਂ ਪੈ ਰੀਆਂ ਸੀ ਅਸੀਂ ਉੱਥੇ ਹੋਰ ਰਹੀ ਤੇ ਥੱਲੇ ਕੋਈ ਫੋਨ ਆ ਗਿਆ ਗੱਡੀ ਖੜੀ ਕਰਨ ਲਈ ਜੀ ਸਾਹਮਣੇ ਦੇਖਿਆ ਸਾਡੇ ਕੋਲੇ ਫੋਟੋਆਂ ਵੀ ਸ਼ਾਇਦ ਹੋਣੀਆਂ ਅਕਿਛੀਆਂ ਅਸੀਂ ਜੀ ਜੀ ਇੱਕ ਛੋਟਾ ਬਛੜਾ ਉਹਨੂੰ ਦਰਵੇਸ਼ ਖਾਈ ਜਾ ਰਿਹਾ ਧੌਂ ਤੇ ਇਸ ਜਗ੍ਹਾ ਤੇ ਉਹਨੇ ਜਗ ਪੂਰਾ ਇੱਕ ਮੂਰਾ ਕਰ ਰੱਖਿਆ ਉਹਨੂੰ ਖਤਮ ਕਰਤਾ ਜੀ ਜੀ ਜਿਵੇਂ ਅਸੀਂ ਕੋਲੇ ਜਾ ਕੇ ਦੇਖਿਆ ਉਹ ਦਰਵੇਸ਼ ਹਟਾਏ ਤੇ ਉੱਥੇ ਜਿੰਨੀਆਂ ਗਊਆਂ ਸੀਗੀਆਂ ਉਹ ਕੋਲੀ ਚਿੰ ਖਾ ਰਹੀਆਂ ਅਸੀਂ ਕਣੀਆਂ ਪੈ ਰੀਆਂ ਐ ਸਬਜੀ ਦੇ ਛਿਲਕੇ ਗਲੇ ਹੋਈ ਸਬਜੀ ਗਰੇ ਗਲੇ ਹੋਈ ਜੋ ਸਬਜੀ ਮੰਡੀ ਦਾ ਫਲ ਉੱਠੋ ਉੱਥੇ ਉਹ ਸਿੱਟ ਜਾਂਦੇ ਉਸ ਚੀਜ਼ ਨੂੰ ਵੇਖ ਕੇ ਸਾਨੂੰ ਇੱਕ ਲੱਗਿਆ ਕਿ ਸਾਡੇ ਆਸ਼ਰਮ ਨੂੰ ਪਿੰਡ ਚੋਂ ਕਿਸੇ ਇੱਕ ਪਰਿਵਾਰ ਨੇ ਭੂਮੀਦਾਨ ਕੀਤੀ ਜੀ ਅਸੀਂ ਉਹਦੇ ਵਿੱਚ ਮਾਤਾ ਕਾਲੀ ਦਾ ਮੰਦਿਰ ਬਣਾਉਣਾ ਸੀ ਜੀ ਜੀ ਅਸੀਂ ਰਾਤ ਨੂੰ ਆ ਕੇ ਬੈਠੇ ਭਜਨ ਤੇ ਬੈਠੇ ਸਮੱਧਾ ਵਾਲੇ ਮਹਾਪੁਰਸ਼ਾਂ ਦੀ ਅੱਗੇ ਅਰਦਾਸ ਕੀਤੀ ਵੀ ਮਹਾਰਾਜ ਜੀ ਸਾਨੂੰ ਵੀ ਐਸਾ ਦਰਸ਼ਨ ਦਿਓ ਐਸੀ ਕੋਈ ਸਾਡੀ ਬੁੱਢੀ ਨੂੰ ਸੂਚਨਾ ਦਿਓ ਐਸੀ ਸਾਡੀ ਬੁੱਧੀ ਚੋਗੇ ਅਲਪਾਵਾਵੇਂ ਜੋ ਰਹੀ ਦੀ ਦੁਨੀਆ ਤੱਕ ਤੁਹਾਡੇ ਨਾਮ ਦੇ ਨਾਲ ਵੀ ਅਸੀਂ ਕੋ ਮਸਾਲ ਬੜ ਕੇ ਚੱਲੀ ਜਾਵੇ ਕਿ ਜੀ ਦੁਨੀਆ 'ਚ ਤੁਹਾਡਾ ਨਾਮ ਹੋਰ ਉੱਚਾ ਹੋਵੇ ਇੰਨੀ ਕਿ ਸਾਨੂੰ ਸੇਵਾ ਦਿਓ ਜੇ ਲੇਖੋ ਆਪਾਂ ਤਾਂ ਉਸੇ ਦਾ ਉੱਚਾ ਕਰਨ ਵਾਲੀ ਹੈ ਹੀ ਨਹੀਂ ਭਗਵਾਨ ਦੀ ਕਿਰਪਾ ਹੋਈ ਸਾਡੇ ਇੱਕ ਬ੍ਰੇਂਚ 'ਚ ਇੱਕ ਗੱਲ ਵੀ ਠੀ ਕਿ ਅਗਰ ਅਸੀਂ ਮੰਦਰ ਬਣਾ ਕੇ ਜਾਵਾਂਗੇ ਦੇਖੋ ਜੀ ਸਭ ਤੋਂ ਵੱਡਾ ਸੱਚ ਹੈ ਕਿ ਮੌਤ ਹੋਣੀ ਹੈ ਇੱਕ ਦਿਨ ਮਰਨਾ ਹੈ ਉਹ ਤਾਂ ਇਹ ਨਹੀਂ ਪਤਾ ਹੁਣ ਆਪਾਂ ਗੱਲ ਕਰ ਰਹੇ ਆ ਆਪਣਾ ਸਵਾਸ ਅਗਲਾ ਦੇ ਨਾਲ ਉਹ ਕਾਲਪੁਰਖ ਦੇ ਹੱਥੇ ਬਾਬੇ ਨਾਨਕ ਤੋਂ ਵੱਡਾ ਤੁਕੀ ਪੀਰ ਹੀ ਨਹੀਂ ਬਾਬੇ ਨਾਨਕ ਦੀ ਕਿਰਪਾ ਤੇ ਨਾਲ ਉਹ ਚੀਜ਼ ਦਿਮਾਗ ਚਾਹੀਦੀ ਕਿ ਅਗਰ ਅਸੀਂ ਮੰਦਿਰ ਬਣਾ ਕੇ ਚਲੇ ਗਏ ਤਾਂ ਗੁੱਲਕਾਂ ਦੇ ਪਿੱਛੇ ਪੁਜਾਰੀ ਲੜਨਗੇ ਪਿੰਡ ਦੇ ਵਿੱਚ ਵਿਰੋਧ ਪੈ ਸਕਦਾ ਲੋਕ ਲੜ ਸਕਦੇ ਕਮੇਟੀਆਂ ਬਣ ਸਕਦੀਆਂ ਜੀ ਜੀ ਉਹਨਾਂ ਨੇ ਕਿਹਾ ਯਾਰ ਰਾਤ ਤੱਕ ਮਰ ਗਿਆ ਹਾਂ ਹੋਰ ਹੀ ਕੰਮ ਖੜਾ ਕਰ ਗਿਆ ਅਗਰ ਅਸੀਂ ਇੱਥੇ ਗਊ ਸੇਵਾ ਦਾ ਆਰੰਭ ਕਰ ਦਿਆਂਗੇ ਵਿਕਲਾਂਗ ਹਸਪਤਾਲ ਖੋਲ੍ਹ ਦਿਆਂਗੇ ਟੁੱਟੇ ਭਿੱਜੇ گاؤں ਕੋਈ ਉੱਤੇ ਖਾ ਜਾਂਦੇ ਕੋਈ ਹੋਰ ਵੀ ਜਾਨਵਰ ਆਉਂਦਾ ਹੈ ਅਸੀਂ ਹਸਪੀਟਲ ਦਾ ਉਰਾਲਾ ਇਹ ਕੀਤਾ ਕਿ ਅਗਰ ਅਸੀਂ ਇਹ ਸੇਵਾ ਆਰੰਭ ਕਰ ਜਾਗੇ ਸਾਡਾ ਇਹ ਨਗਰ ਹੈ ਜੋ ਗਿਆਨਾਂ ਇਹਦੇ ਉੱਪਰ ਅਗਰ ਕਿਸੇ ਪ੍ਰਕਾਰ ਦੀ ਮਾਰੀ ਦਿਆ ਸਹਾਇ ਦ੍ਰਿਸ਼ਟੀ ਹੈਗੀ ਉਹ ਵੀ ਦੂਰ ਹੋ ਜੂਗੀ ਜੀ ਜੀ ਗਊ ਮਾਤਾ ਦੇ ਚਰਨ ਪੈਂਦੀਆਂ ਹੀ ਸਾਡੇ ਇਸ ਗਾਮ ਦੇ ਜਿਹੜਾ ਪਿੰਡ ਹੈ ਇਹ ਪਿੰਡ ਦੇ ਉੱਤੇ ਬਾਬੇ ਨਾਲ ਦੀ ਐਸੀ ਕਿਰਪਾ ਹੋਣੀ ਹੈ ਕਿ ਇਸ ਨਗਰ ਦੇ ਦੰਦ ਉੱਗਣਾ ਰਾਤ ਤੋਂ ਬਰਾਬਰ ਕਿਚ ਜਾਣਾ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦੇਣਾ ਤਾਂ ਭਗਵਾਨ ਨੇ ਦੇਣਾ ਪਰ ਇਹ ਪਿੰਡ ਦੇ ਲੋਕ ਗਊ ਮਾਤਾ ਦੀ ਸੇਵਾ 'ਚ ਲੱਗ ਜਾਣੇ ਜਦੋਂ ਇਹ ਗਊ ਸੇਵਾ ਕਰਨਗੇ ਤਾਂ ਦੇਖੋ ਜੀ ਭਗਵਾਨ ਇਹਨਾਂ ਕੋਲੇ ਕਿਸੇ ਚੀਜ਼ ਦੀ ਕਮੀ ਛੱਡਣੀ ਨਹੀਂ ਫਸਲਾਂ ਵੀ ਚੰਗੀਆਂ ਹੋਣਗੀਆਂ ਤੇ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਮਿਲਦਾ ਰਹੂਗਾ ਹੁਣ ਤੁਸੀਂ ਜਾ ਕੇ ਦੇਖੋ ਉੱਥੇ ਲੱਗੇ ਪਏ ਜੀ ਬਿਲਕੁਲ ਮੈਂ ਤੁਹਾਡੀ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹਣਾ ਤੁਹਾਡੇ ਕੋਲ ਇੱਕ ਜਿਹੜੀ ਮਿਸਤਰੀ ਵੀਰ ਜੀ ਲੱਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਵੀ ਇੱਥੇ ਜਿਹੜਾ ਮੈਂ ਦੇਖਿਆ ਸੀ ਕਿ ਮਿੱਟੀ ਦੇ ਮਿੱਟੀ ਦੇ ਵਿੱਚ ਹੀ ਦੁਕਾਨਦਾਰ ਰਹੇ ਸੀ ਤਾਂ ਹੀ ਰੋਡ ਆ ਉੱਥੇ ਉਹ ਵੀਰ ਜੀ ਦੱਸੇ ਵੀ ਇੱਥੇ ਸਹਿਜੋਗ ਦੀ ਲੋੜ ਹੈ ਲੱਗਦਾ ਵੀ ਤੁਸੀਂ ਸਹਿਜੋਗ ਦੀ ਲੋੜ ਆ ਵੀ ਜੇ ਕੋਈ ਦਾਨੀ ਸੱਜਣ ਉੱਥੇ ਪਹੁੰਚਣਾ ਚਾਹੁੰਦਾ ਹੋਵੇ ਤਾਂ ਇਹ ਗਿਆਨਾ ਪਿੰਡ ਕਿਹੜੀ ਸਾਈਡ ਤੇ ਤੇ ਕਿੱਧਰ ਆਉਂਦਾ ਨਹੀਂ ਸੱਜਣ ਜੀ ਗਿਆਨਾ ਪਿੰਡ ਜੇ ਆਪਾਂ ਕਾਲਿਆ ਵਾਲੀ ਮੰਡੀ ਤੋਂ ਆਉਣੇ ਆ ਤਾਂ 9 ਕਿਲੋਮੀਟਰ ਪਿੰਡ ਜੀ ਜੀ ਕਾਲੇ ਵਾਲੀ ਤੋਂ ਵਿਚਾਲੇ ਇੱਕ ਪਿੰਡ ਆਉਂਦਾ ਜਿਹਦਾ ਨਾਮ ਹੈ ਤਖਤਮਲ ਜੀ ਜੀ ਤਖਤਮਲ ਤੋਂ ਗਿਆਨਾ ਪਿੰਡ ਅੱਗੇ ਆ ਜਾਂਦਾ ਅਸੀਂ ਰਾਮਾ ਮੰਡੀ ਤੋਂ ਆਉਂਨੇ ਆ ਤਾਂ 6.9 ਕਿਲੋਮੀਟਰ ਪੈ ਜਾਂਦਾ ਫੁੱਲੋ ਖਾਲੀ ਵਾਇਆ ਹੋ ਕੇ ਜੀ ਜੀ ਚਲੋ ਵੰਡੀ ਸਾਬੋ ਤੋਂ ਆਈਏ ਤਾਂ ਮਲਕਾਨਾ ਪਿੰਡ ਹੋ ਕੇ ਵਾਇਆ ਘਾਟ ਵਾਲੀ ਪਿੰਡ ਤੋਂ ਇਹ ਪਿੰਡ ਉੱਥੋਂ 14 ਕਿਲੋਮੀਟਰ ਪੈ ਜਾਂਦਾ ਬੰਦਰਾ ਦੇ ਜੀ ਜੀ ਪਰ ਸਹਯੋਗ ਦੀ ਜ਼ਰੂਰ ਹੈ ਜ਼ਰੂਰ ਤਾਂ ਹੈ ਦੀ ਹੁਣ ਸਿਮਿੰਟ ਦਾ ਵੀ ਮਗੋਂ ਖਤਮ ਹੋ ਗਿਆ ਦੇਖੋ ਬਰੀਤਾ ਤੇ ਅਸੀਂ ਸਵੈਦ ਕੁਆਰਟੀ ਗਰੁੱਪ ਨਾਲ ਦੱਸਿਆ ਤਾ ਹੋ ਉਹ ਜੋ ਗਾਰੇ ਦੀ ਟਾਲੀ ਮੰਗਾ ਕੇ ਜੋ ਵੀ ਇੱਟਾਂ ਪੁਰਾਣੀਆਂ ਪਈਆਂ ਸੀ ਭਾਈ ਉਹ ਖੰਧ ਕੱਢ ਕੇ ਉਹ ਗਊ ਮਾਤਾ ਦੀ ਮਤਲਬ ਜਿਵੇਂ ਬਗਲਾੰ ਪਸ਼ੂ ਲੈ ਕੇ ਆਉਨੇ ਜੀ ਥੂੜੀ ਵੀ ਲੈ ਕੇ ਆਉਨੇ ਇਸ ਕਰਕੇ ਤੁਸੀਂ ਦੇਖ ਕੇ ਆਏ ਹੋਵੋ ਜਿੱਥੇ ਥੂੜੀ ਰੱਖਣੀ ਹੈ ਟਾਲੀ ਚ ਕਰੀ ਜੀ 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 ਜਿਦੋਂ ਗਾਲ ਬੁਖਰੀ ਹੋ ਜਾ ਉਹ ਜਿੰਨਾ ਆਈ ਜਾਂਦਾ ਉਹਨਾਂ ਕ ਲਈ ਜਾਂਦੇ ਤੇ ਜੀ ਦੇਖੋ ਇੱਕ ਮੈਂ ਹੋਰ ਗੱਲ ਕਰਦੇ ਵੀ ਇੱਕ ਬੰਦੇ ਨੂੰ ਅੱਗੇ ਜਰੂਰ ਲੱਗਣਾ ਪੈਂਦਾ ਹੈ ਅੱਗੇ ਲੱਗੇ ਬੈਣਾ ਕੰਮ ਨਹੀਂ ਹੁੰਦਾ ਜਿਵੇਂ ਤੁਸੀਂ ਅੱਗੇ ਲੱਗੇ ਪਰ ਜਿਹੜੇ ਦਾਨ ਹੀ ਸੱਜਣਾ ਬਹੁਤ ਸਾਰੇ ਦਾਨ ਕਰਦੇ ਵੀ ਇਸ ਤਰ੍ਹਾਂ ਦਾ ਵੀ ਦਾਨ ਕਰਨਾ ਚਾਹੀਦਾ ਹੈ ਜਿਹੜਾ ਹਮੇਸ਼ਾ ਲਈ ਇਹ ਗਊਆਂ ਦੇ ਮੂੰਹ ਦੇ ਵਿੱਚ ਪਵੇ ਤੁਸੀਂ ਦੱਸਿਆ ਵੀ ਗਊਆਂ ਕਚਰਾ ਖਾਂਦੇ ਨੇ ਅੱਜ ਕੱਲ ਵੀ ਇਸ ਤਰ੍ਹਾਂ ਦਾ ਦਾਨ ਕਰਨਾ ਚਾਹੀਦਾ ਵੀ ਉਹਨਾਂ ਨੂੰ ਜੇ ਆਪਾਂ ਗੱਲ ਕਰੀ ਤੇ ਤੁਸੀਂ ਬੱਚੇ ਬੋਲ ਕੇ ਦੱਸਦੇ ਨੇ ਵੀ ਗਊ ਮਾਸਾ ਜਿਹੜਾ ਬੋਲ ਕੇ ਵੀ ਨਹੀਂ ਦੱਸ ਸਕਦੇ ਕਿਸ ਤਰ੍ਹਾਂ ਹੁੰਦੇ ਵੇਓ ਦੇਖੋ ਜੀ ਜਿਹੜਾ ਅਣਪੋਲ ਜਾਨਵਰ ਨੂੰ ਭੁੱਖੀ ਗਊ ਨੂੰ ਜਿਹੜਾ ਆਪਾਂ ਭੋਜਨ ਕਰਾਉਣਾ ਕਿਸੇ ਮਹਾਤਮਾ ਨੇ ਸਤ ਰਿਸ਼ੀ मुनि ਨੇ ਪੁੱਛਿਆ ਸੀ ਕਿ ਕਲਯੁਗ ਦੇ ਵਿੱਚ ਅਗਰ ਅਸੀਂ ਤੁਹਾਨੂੰ ਮਿਲਣਾ ਹੋਵੇ ਜੀ ਤਾਂ ਅਸੀਂ ਤੁਹਾਨੂੰ ਕਿਵੇਂ ਮਿਲ ਸਕਦੇ ਹਾਂ ਤੁਹਾਨੂੰ ਖੁਸ਼ ਕਰਨਾ ਹੋਵੇ ਤੁਹਾਨੂੰ ਖੁਸ਼ ਕਿਵੇਂ ਕਰ ਸਕਦੇ ਹਾਂ ਕਿਸੇ ਭਗਵਾਨ ਜੀ ਕਹਿੰਦੇ ਵੀ ਅਗਰ ਤੁਸੀਂ ਕਲਯੁਗ ਦੇ ਵਿੱਚ ਅਗਰ ਸਾਨੂੰ ਖੁਸ਼ ਕਰਨਾ ਹੈ ਤੁਸੀਂ ਇੱਕ ਗਊ ਨੂੰ ਭੁੱਖੀ ਗਊ ਨੂੰ ਭੋਜਨ ਕਰਾ ਦਿਓ ਉਹਨੂੰ ਹਰਾਚਾਰਾ ਪਾਉਂ ਦਾਣਾ ਪਾ ਦਿਓ ਤਾਂ 100 ਪ੍ਰੋਤ ਸੋ ਜੋਤਸੀਆਂ ਨੂੰ ਖਾਣਾ ਖਵਾਉਣ ਦੇ ਪੂਜਾ ਕਰਨ ਦੇ ਮਤਲਬ ਬਰਾਬਰ ਹੈ ਜੀ ਜੀ ਅਗਰ ਤੁਸੀਂ ਸਾਨੂੰ ਮਿਲਣਾ ਤਾਂ ਗਊ ਸੇਵਾ ਕਰਨੋ ਕਿ ਕਿਸੇ ਚੰਗੇ ਤਪਸਵੀ ਸੰਤ ਨੂੰ ਮਿਲ ਲਓ ਅਗਰ ਤਪਸਵੀ ਸੰਤ ਗਊ ਸੇਵਾ ਕਰਦਾ ਮਿਲ ਗਿਆ ਇਹ ਸਮਝ ਲਓ ਵੀ ਉੱਥੇ ਅਸੀਂ ਜੀ ਜੀ ਅਸੀਂ ਤੇ ਇਹ ਚੀਜ਼ ਸੋਚੀ ਕਿ ਅਗਰ ਗਊ ਸੇਵਾ ਕਰਾਂਗੇ ਤਾਂ ਸ਼ਾਇਦ ਕ੍ਰਿਸ਼ਨ ਭਗਵਾਨ ਉਸ ਲਈ ਵਾਲੇ ਆ ਬੈਠੇ ਮਿਲ ਜਾਣਗੇ ਜੀ ਜੀ ਬਿਲਕੁਲ دوستੋ ਗੱਲਬਾਤ ਕਰਕੇ ਬਾਬਾ ਭੋਲਾ ਦਾਸ ਜੀ ਬੋਰੀ ਵਾਲੇ ਦੇ ਨਾਲ ਬਹੁਤ ਅੱਛਾ ਲੱਗੇ ਤੇ ਤੁਸੀਂ ਸੁਣੀ ਚੱਕੇ ਤੇ ਜਿਹੜੇ ਗਊ ਜੋ ਪਿਆਰ ਕਰਨ ਵਾਲੇ ਜਿਹੜੇ ਸਰੋਤੇ ਹੈਗੇ ਆ ਸਾਡੀਆਂ ਗੱਲਾਂ ਸੁਣੀ ਚੁੱਕੇ ਤਾਂ ਇੱਥੇ ਗਊਸ਼ਾਲਾ ਦੇ ਵਿੱਚ ਜਿਹੜਾ ਹੈਗਾ ਸਹਿਯੋਗ ਦੀ ਲੋੜ ਆ ਪਰ ਬਾਬਾ ਜੀ ਨੇ ਵੀ ਡਰੈਸ ਦਸਤਾ ਤਾਂ ਜਿਹੜੇ ਉਸ ਤਹਾਲੂ ਕੰਮ ਕਰ ਰਹੇ ਸੀ ਉਹਨਾਂ ਨੇ ਵੀ ਡਰੈਸ ਦਸਤੇ ਤਾਂ ਜਰੂਰ ਇਸ ਡਰੈਸ ਤੇ ਤੇ ਔਰ ਤੁਹਾਨੂੰ 바ਰ ਕੋਡ ਜਾਂ ਮੋਬਾਈਲ ਨੰਬਰ ਵੀ ਇਸ ਸਕਰੀਨ ਦੇ ਤੇ ਜਰੂਰ ਦਿੱਤਾ ਜਾਵੇਗਾ ਤਾਂ ਤੁਸੀਂ ਜਰੂਰ ਕੰਟੈਕਟ ਕਰੋ ਕਿ ਜਰੂਰ ਗਊ ਸੇਵਾ ਦੀ ਵਿੱਚ ਹਾਜ਼ਰ ਹੋਇਓ